ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਝੋਟੀ ਸੇਲ ਲਈ ਲੈ ਕੇ ਆਏ ਜੀ। ਪਹਿਲਾ ਸੂਆ ਸੂੰਦੀ ਹੈ ਬਾਈ, ਤੇ ਜਿਸ ਘਰ 'ਚ ਵੀਡੀਓ ਬਣਾ ਰਹੇ ਆ ਵੀਰ ਦੇ ਘਰੇਲੂ ਪਸ਼ੂ ਰੱਖੇ ਹੋਏ ਆ, ਕੋਈ ਵਪਾਰ ਦਾ ਕੰਮ ਨਹੀਂ। ਆਓ ਪੁੱਛ ਲੈਣੇ ਬਾਈ ਤੁਹਾਡੇ। ਹਾਂਜੀ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਜੀ? ਵਧੀਆ।
ਹਾਂਜੀ ਬਾਈ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਬਾਈ ਨਾਮ ਰੂਪ ਸਿੰਘ, ਪਿੰਡ ਘੰਡਾ ਬੰਨਾ, ਨੀਅਰ ਦਾਣਾ ਮੰਡੀ, ਨੇੜੇ ਭਦੌੜ, ਨੇੜੇ ਭਾਈ ਰੂਪਾ।
ਠੀਕ ਹੈ। ਠੀਕ ਹੈ ਬਾਈ।
ਮੋਬਾਈਲ ਨੰਬਰ ਹੈਗਾ 99682 57369। ਇਹ ਜ਼ਿਲ੍ਹਾ ਬਠਿੰਡਾ ਜੀ।
ਜ਼ਿਲ੍ਹਾ ਬਠਿੰਡਾ ਹੈ ਨਾ? ਤਹਿਸੀਲ ਫੂਲ। ਠੀਕ ਹੈ ਬਾਈ। ਤੇ ਬਾਈ ਜਿਹੜੀ ਇਹ ਝੋਟੀ ਦੇਖਦੇ ਆ, ਕਿਹੜਾ ਸੂਆ ਸੂੰਦੀ ਆ?
ਇਹ ਪਹਿਲਾ ਸੂਆ ਸੂਣਾ ਵੀਰੇ।
ਪਹਿਲਾ ਸੂਆ। ਘਰ ਦੀ ਝੋਟੀ ਆਪਣੀ?
ਹਾਂ ਵੀਰੇ, ਘਰ ਦੀ ਝੋਟੀ ਆਪਣੀ ਇਹ।
ਠੀਕ ਹੈ। ਕਿੰਨੇ ਦਿਨ ਲੈਂਦੀ ਹੈ ਬਾਈ?
ਇਹ ਲਊਗੀ 10 ਕੁ ਦਿਨ ਜੀ।
ਠੀਕ ਹੈ ਬਾਈ। ਕੀ ਰਿਕਾਰਡ ਹੈ ਇਹਦੀ ਮਾਂ ਦਾ ਦੁੱਧ ਦਾ?
ਇਹਦੀ ਮਾਂ ਦਾ ਦੁੱਧ ਸੀਗਾ ਜੀ 19 ਲੀਟਰ।
ਠੀਕ ਹੈ। ਫੇਸ ਚੰਗਾ, ਸਿੰਗ ਦੀ ਕੁਆਲਿਟੀ ਬਹੁਤ ਚੰਗੀ ਹੈ, ਨੇੜੋਂ ਹੀ ਮੋੜੀ ਵੀ ਆ, ਮੋੜਿਆ ਵਾ ਸਿੰਗ, ਤੇ ਕੱਦ ਵੱਡ ਜਾਤ ਬੀਟ ਰਾਜੀ ਰੂਜੀ ਫੁੱਲ ਆ ਗਈ, ਤੇ ਥਣ ਬੜਾ ਚੰਗਾ ਲੱਗਿਆ ਬਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ ਤਿਆਰ ਕਰਦੀ ਹੁੰਦੀ ਆ। ਕੱਚੀ ਕੱਚੀ ਆ ਦਿਨ ਲੈਂਦੀ ਆ, ਉਦੋਂ ਨੂੰ ਅਡਰ ਦੀ ਕੁਆਲਿਟੀ ਆ ਜਿਹੜੀ ਨੇ ਵਧੀਆ ਤਿਆਰ ਕਰ ਲੈਣੀ ਆ। ਪਿੱਠ ਪੁੜਾ ਚੈੱਕ ਕਰੋ ਝੋਟੀ ਦਾ, ਬਹੁਤ ਚੰਗਾ। ਘਰ ਦੀ ਝੋਟੀ ਪਾਲੀ ਹੋਈ ਆ ਬਈ, ਮਾਂ ਦਾ ਦੁੱਧ ਵੀ ਚੰਗਾ ਦੱਸਿਆ, ਥਣ ਥੁਣ ਬਹੁਤ ਚੰਗਾ। ਮੁੱਲ ਕੀ ਰਹੂ ਬਈ ਇਹਦਾ?
ਮੁੱਲ ਵੀਰੇ ਆਪਾਂ ਮੋਬਾਈਲ ਫੋਨ ਤੇ ਕਰ ਲਾਂਗੇ।
ਠੀਕ ਹੈ, ਜਾਇਜ਼ ਹੀ ਹੋਊ।
ਹਾਂ ਜਾਇਜ਼ ਮੁੱਲ ਜਾਇਜ਼।
ਠੀਕ ਹੈ ਬਾਈ, ਮੁੱਲ ਫੋਨ ਤੇ ਹੋਊਗਾ, ਮੁੱਲ ਬਿਲਕੁਲ ਜਾਇਜ਼ ਹੋਊਗਾ। ਖੋਲਿਓ ਆਂਟੀ, ਤੋਰ ਕੇ ਦਿਖਾ ਦਿਓ। ਤੋਰ ਦੋ ਮਾੜੀ।
ਮੈਂ ਹੀ ਖੋਲ ਦੇਣਾ।
ਕੱਦ ਵੱਡ ਚੰਗਾ ਬਈ, ਚੰਗੀ ਆ ਝੋਟੀ, ਸਮੀ ਪਲੀ ਆ, ਰਾਜੀ ਰੂਜੀ ਆ, ਤੋਰਾ ਤਾਰਾ ਚੰਗਾ ਗਾ। ਥੋੜਾ ਜਿਹਾ ਡਰਦੀ ਜ਼ਰੂਰ ਆ ਕੈਮਰੇ ਤੋਂ, ਤੇ ਪਿੱਠ ਪੁੜਾ ਬਹੁਤ ਚੰਗਾ, ਖੜਨੀ ਖੁੜਨੀ ਚੰਗੀ ਆ ਝੋਟੀ ਦੀ। ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ, ਤੇ ਮੁੱਲ ਝੋਟੀ ਦੇ ਹਿਸਾਬ ਨਾਲ ਜਾਇਜ਼ ਹੋਊਗਾ ਬਾਈ। ਲੈ ਚਲੋ ਆਂਟੀ, ਅੰਦਰ ਹੀ ਲੈ ਚਲੋ। ਤੋਰਾ ਤਾਰਾ ਬਈ ਝੋਟੀ ਦਾ ਬਹੁਤ ਚੰਗਾ, ਤੇ ਕਿਸੇ ਵੀਰ ਨੂੰ ਝੋਟੀ ਪਸੰਦ ਆਵੇ ਤਾਂ ਬਾਈ ਨਾਲ ਕਨੈਕਟ ਕਰ ਲਿਓ। ਤੇ ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।